ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਪਿਆਰਾ Matota bapu Ropar wala kabaddi ਖਿਡਾਰੀ ਬਾਈ ਮਨਪ੍ਰੀਤ ਸਿੰਘ ਆ ਸਾਡਾ। ਇਹ ਦੇਖ ਲਿਓ ਸਮਾਰ ਕੇ ਧਿਆਨ ਨਾਲ, ਹੱਡੀਆਂ ਦਾ ਕੰਮ ਕਰਦਾ ਬਾਈ ਇਹ, ਠੀਕ ਆ। ਬਾਕੀ ਜਿਹੜੀ ਮੈਂ ਤੁਹਾਨੂੰ ਆਪਣੇ ਬਾਰੇ ਸੋਚੋ ਗੱਲ ਦੱਸਾਂਗਾ, ਮਨਪ੍ਰੀਤ ਬਾਅਦ ਚ ਗੱਲ ਕਰਦੇ ਹਾਂ ਬਾਈ। ਮੈਂ ਇਹਨੂੰ ਮੂਵੀ ਦੀ ਪਾਉਣੀ ਆਉਂਦੀ ਅਤੇ ਅੱਜ ਮੈਂ ਮੂਵੀ ਸਿੱਖਣ ਲੱਗਿਆ ਇਹ ਮਨਪ੍ਰੀਤ ਮਨਪ੍ਰੀਤ ਸਿੰਘ ਕੋਲੋਂ। ਮੰਨਾ ਜ਼ਿਆਦਾ ਜੀ ਮਨਪ੍ਰੀਤ, ਮੰਨਾ ਜ਼ਿਆਦਾ ਮਨਪ੍ਰੀਤ ਕੋਲੋਂ। ਅਤੇ ਮੇਰੇ ਦੋਸਤ ਦਾ ਸਾਲਾ ਇਹ, ਬਹੁਤ ਪਿਆਰਾ ਬੱਚਾ ਵੀ ਆ, ਮੁੰਡਾ ਬਹੁਤ ਪਿਆਰਾ ਅਤੇ ਹੱਡੀਆਂ ਦਾ ਕੰਮ ਕਰਦਾ। ਜਿਵੇਂ ਕੋਈ ਹੱਡੀ ਹੁੱਡੀ ਮਾਸ ਢੂਹੀ ਰਾਹੀ ਉਹਦੀ, ਕਿਸੇ ਦੀ ਲੱਤ ਮਰਾਉਣੀ, ਕਿਸੇ ਨੇ ਕੁਝ ਵੀ ਕੰਮ ਕਰਾਉਣਾ ਅਤੇ ਮੇਰੇ ਕਰਕੇ ਮੇਰਾ ਮੇਰਾ ਫੋਨ ਨੰਬਰ ਉੱਪਰ ਪਾਇਆ ਹੁੰਦਾ ਤੁਹਾਡੇ ਮੇਰੇ ਜਾਂ ਮੇਰਾ ਨਾਂ ਲਓਗੇ ਨਾ, ਤੁਹਾਡੇ ਤੋਂ ਘੱਟ ਪੈਸੇ ਲਊਗਾ ਯਾਰ ਸਾਡਾ, ਠੀਕ ਆ। ਪੰਜਾਹ ਰੁਪਏ ਰਿਆਇਤ ਰੱਖੂਗਾ ਇਹ ਮੇਰੇ ਕਰਕੇ, ਮੈਂ ਬਿਨਾਂ ਕਹਿਣ 'ਤੇ ਕਹਿ ਤਾ, ਠੀਕ ਆ। ਬਾਕੀ ਮੇਰੀ ਮੂਵੀ ਬਾਈ ਅੱਜ ਤੋਂ ਬਾਅਦ YouTube 'ਤੇ ਮੂਵੀ ਪਾਉਣੀ ਆ। ਮੇਰੀ ਮੂਵੀ ਮੈਨੂੰ ਪਾਉਣੀ ਨਹੀਂ ਆਉਂਦੀਆਂ। ਪਹਿਲਾਂ ਬੰਦਾ ਜਿਹਤੋਂ ਮੂਵੀ ਪਾਉਂਦਾ ਮੈਨੂੰ ਖਰਾਬ ਕਰ ਗਿਆ ਬੰਦਾ, ਹੁਣ ਵੀ ਖਰਾਬ ਕਰਦਾ ਪਿਆ ਵਿੱਚ ਵਿੱਚ ਬਾਈ। ਅਤੇ ਮੈਂ YouTube 'ਤੇ ਮੂਵੀ ਪਾਉਣ ਲੱਗਿਆ ਬਾਈ, ਅਤੇ ਵੱਧ ਤੋਂ ਵੱਧ ਬਾਈ ਲਾਈਕ ਕਰਿਓ ਅਤੇ ਪਿਆਰ ਕਰਿਓ, ਵੱਧ ਤੋਂ ਵੱਧ ਪਿਆਰ ਦਿਓ, ਠੀਕ ਆ। ਮੇਰੀ ਮੂਵੀ ਦੱਸਿਓ ਕਿਵੇਂ ਵਧੀਆ ਬਣੀ ਬਾਈ। ਹੁਣ ਤੁਹਾਨੂੰ ਜਿਹੜੀਆਂ ਮੂਵੀਆਂ ਸਮਝਾਉਣ ਵਾਲੀ ਮੂਵੀਆਂ ਪਾਵਾਂਗੇ, ਬਹੁਤ ਬਹੁਤ ਮੂਵੀਆਂ ਇੱਦਾਂ ਦੀਆਂ ਜਿਹੜੀਆਂ ਪਰਮਾਤਮਾ ਦੇ ਨਾਂ ਨਾਲ ਜੁੜ ਕੇ ਪਰਮਾਤਮਾ ਦਾ ਨਾਂ ਲਈਏ ਬਾਈ। ਇੱਕ ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਦਾ ਮਾੜਾ ਨਾ ਕਰੋ, ਪਰਮਾਤਮਾ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।